ਸਾਰੇ ਕਿਸਾਨ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਇੱਕ ਇਹੋ ਜਿਹੀ ਸਮੱਸਿਆ ਬਾਰੇ ਗੱਲ ਕਰਾਂਗੇ ਜਿਹਦੇ ਕਰਕੇ ਤਕਰੀਬਨ ਸਾਰੇ ਹੀ ਕਿਸਾਨ ਪਰੇਸ਼ਾਨ ਰਹਿੰਦੇ ਨੇ। ਆਪਾਂ ਗੱਲ ਕਰ ਰਹੇ ਹਾਂ ਨਦੀਨਾਂ ਦੀ, ਜਿਹਦੇ ਕਰਕੇ ਕਿਸਾਨਾਂ ਦਾ ਲਗਭਗ ਤੀਹ ਤੋਂ ਚਾਲੀ ਪਰਸੈਂਟ ਫਸਲ ਦੇ ਜਿਹੜਾ ਝਾੜ ਹੈ, ਉਤਪਾਦਨ ਹੈ, ਉਸ ਤੇ ਫਰਕ ਪੈਂਦਾ ਹੈ। ਤੇ ਇੱਕ ਇਹੋ ਜਿਹੀ ਸਮੱਸਿਆ ਬਣ ਗਈ ਹੈ, ਜੇ ਆਪਾਂ ਲੇਬਰ ਤੋਂ ਕੰਮ ਕਰਾਉਂਦੇ ਹਾਂ ਤਾਂ ਉਸ 'ਚ ਸਾਡਾ ਖਰਚਾ ਹੀ ਬਹੁਤ ਹੋ ਜਾਂਦਾ ਹੈ। ਜੇ ਆਪਾਂ ਸਹੀ herbicide ਨਾ ਯੂਜ਼ ਕਰੀਏ ਤੇ ਸਾਡੀ ਫਸਲ ਵੀ ਪੀਲੀ ਪੈ ਜਾਂਦੀ ਹੈ, ਝਾੜ ਵੀ ਨਹੀਂ ਨਿਕਲਦਾ। ਇਹਦਾ ਸਮੇਂ ਸਿਰ ਇਲਾਜ ਹੋਣਾ ਬਹੁਤ ਜ਼ਰੂਰੀ ਹੈ। ਸਾਡੇ ਨਾਲ ਇੱਕ ਕਿਸਾਨ ਭਰਾ ਹੈ, ਉਹ ਇਹਦਾ ਕੀ ਹੱਲ ਕਰਦੇ ਨੇ, ਉਹਨਾਂ ਦੀ ਨਜ਼ਰ 'ਚ ਕੀ ਇਹਦਾ ਹੱਲ ਬੈਟਰ ਹੋ ਸਕਦਾ ਹੈ, ਉਹਨਾਂ ਤੋਂ ਜਾਣਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਤੁਸੀਂ ਆਪਣੇ ਬਾਰੇ ਦੱਸੋ, ਫਿਰ ਦੱਸੋ ਆਪਣੀ ਖੇਤੀ ਬਾਰੇ, ਫਿਰ ਆਪਾਂ ਗੱਲਬਾਤ ਕਰਦੇ ਹਾਂ ਜਿਹੜੀ ਇਹ ਨਦੀਨਾਂ ਦੀ ਅੱਜਕੱਲ੍ਹ ਪ੍ਰੋਬਲਮ ਆ ਰਹੀ ਹੈ, ਇਹਦਾ ਕੀ ਸੋਲੂਸ਼ਨ ਹੋ ਸਕਦਾ।
ਸਰ ਮੇਰਾ ਨਾਮ ਬਲਜਿੰਦਰ ਸਿੰਘ, ਸਨ of Sardar Bhajan Singh, ਪਿੰਡ ਆਦਮਪੁਰ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਅਸੀਂ ਪੱਚੀ ਏਕੜ ਦੀ ਖੇਤੀ ਕਰਦੇ ਹਾਂ, ਸਬਜ਼ੀ ਦੀ ਖੇਤੀ ਵੀ ਕਰਦੇ ਹਾਂ, ਆਲੂ ਲਾਉਂਦੇ ਹਾਂ, ਮੱਕੀ, ਕਣਕ, ਜੀਰੀ।
ਸਰ, ਮੇਰਾ ਸਭ ਤੋਂ ਪਹਿਲਾ ਸਵਾਲ ਤੁਹਾਡੇ ਲਈ ਇਹ ਹੈ ਵੀ ਸਭ ਤੋਂ ਵਧੀਆ ਨਦੀਨ ਨਾਸ਼ਕ ਤੁਸੀਂ ਕਿਹੜੇ ਪ੍ਰੋਡਕਟ ਨੂੰ ਮੰਨਦੇ ਹੋ ਆਪਣੇ ਤਜਰਬੇ ਦੇ ਹਿਸਾਬ ਨਾਲ?
ਅਸੀਂ ਜੀ U P L ਦਾ sweep power ਮੰਨਦੇ ਹਾਂ।
ਜੀ, ਕਿਉਂ ਮੰਨਦੇ ਹੋ ਤੁਸੀਂ ਇਹਨੂੰ?
ਇਹਨੂੰ ਅਸੀਂ ਲੰਬੇ ਸਮੇਂ ਤੋਂ ਵਰਤ ਰਹੇ ਹਾਂ, ਜਦ ਤੋਂ ਇਹ ਆਈ ਆ ਗਰਾਊਂਡ ਤੇ।
ਠੀਕ ਠੀਕ ਹੈ ਜੀ,
ਇਹਦਾ ਰਿਜ਼ਲਟ ਇਦਾਂ ਹੈ ਵੀ ਇੱਕ ਤਾਂ ਮਿੱਟੀ ਨਹੀਂ ਖਰਾਬ ਹੁੰਦੀ ਸਾਡੀ ਵੱਟਾਂ ਦੀ, ਦੂਜਾ ਇਹ ਇਹਦੇ 'ਚ ਕੋਈ ਕੈਂਸਰ ਵਾਲੇ ਸ਼ਲਟ ਨਹੀਂ ਹੈਗਾ, ਤੀਜਾ ਨੰਬਰ ਇਹ ਸਾਡੀ ਲੇਬਰ ਬਚਾਉਂਦੀ ਆ।
ਓਕੇ।
ਅਸੀਂ ਵਰਤਦੇ ਹਾਂ, ਆਪਣੀ ਕੰਮ ਨਿਬੜ ਜਾਂਦਾ ਹੈ, ਪੰਜ ਚਾਰ ਦਿਨ 'ਚ ਇਹਦਾ ਰਿਜ਼ਲਟ ਆ ਜਾਂਦਾ, ਵੱਟਾਂ ਸਾਡੀਆਂ ਸਾਫ਼ ਹੋ ਜਾਂਦੀਆਂ ਨੇ। ਨਹੀਂ ਸਾਨੂੰ ਲੇਬਰ ਨਾਲ ਫਿਰ ਕੋਸਟਿੰਗ ਵੱਧ ਪੈਂਦੀ ਆ।
ਤੇ ਤੁਸੀਂ ਇਹ ਇਹਨੂੰ ਇਸਤੇਮਾਲ ਕਰਦੇ ਹੋਏ, ਤੁਹਾਨੂੰ ਯੂਜ਼ ਕਰਦੇ ਹੋਏ ਕਿੰਨਾ ਕੁ ਟਾਈਮ ਹੋ ਗਿਆ ਜੀ?
ਚਾਰ ਸਾਲ ਹੋ ਗਏ ਜੀ ਘੱਟੋ ਘੱਟ, ਕਿਉਂਕਿ ਚਾਰ ਪੰਜ ਸਾਲ ਤੇ ਇਹ ਗਰਾਊਂਡ ਤੇ ਆਈ ਆ ਆਪਣੇ, ਜਦ ਤੋਂ ਹੀ ਅਸੀਂ ਵਰਤ ਰਹੇ ਹਾਂ।
ਮਾਰਕੀਟ 'ਚ ਬਹੁਤ ਤਰੀਕੇ ਦੇ ਪ੍ਰੋਡਕਟ ਆ ਰਹੇ ਨੇ, ਤੁਸੀਂ ਇਸੇ U P L brand ਦੇ sweep power ਤੇ ਕਿਉਂ ਭਰੋਸਾ ਕਰ ਰਹੇ ਹੋ?
ਇਹਦੇ 'ਤੇ ਭਰੋਸਾ ਅਸੀਂ ਐਂ ਕਰ ਰਹੇ ਹਾਂ ਜੀ, ਇਹ ਸਾਡੇ ਹੱਕ 'ਚ ਹੈ, ਇਹ ਲੰਬਾ ਅਸਰ ਕਰਦੀ ਆ ਤੇ ਇੱਕ ਸਾਨੂੰ ਇਹਦੀ ਪਹਿਚਾਣ ਵੀ ਆਈ ਆ। ਇਹਦਾ ਜਿਹੜਾ ਰੰਗ ਆ ਜ਼ਿਆਦਾ ਗੂੜਾ ਡਾਰਕ ਆ, ਜਿਹੜੀ ਦੂਜੇ ਇਹਦੇ ਨਾਲ ਦੀਆਂ ਮਿਲਦੀਆਂ ਜੁਲਦੀਆਂ ਕੰਪਨੀਆਂ ਦੀ ਦਵਾਈ ਆਈ ਆ ਉਹ ਲਾਈਟ ਆ। ਇਹਦੇ ਵੀ ਜ਼ਿਮੀਂਦਾਰਾਂ ਨੂੰ ਮੈਂ ਦੱਸਣਾ ਚਾਹੁੰਦਾ ਵੀ ਇਹਦੇ 'ਚ ਇਹ ਵੀ ਫਰਕ ਆ, ਜੇ ਆਪਾਂ ਨੂੰ ਨਹੀਂ ਬਾਹਰ ਤੋਂ ਪਤਾ ਲੱਗਦਾ, ਜਦ ਆਪਾਂ ਘੋਲਦੇ ਇਹਨੂੰ ਰੰਗ ਚੇਂਜ ਹੁੰਦਾ ਇਹਦਾ, ਇਹ ਗੂੜੇ ਰੰਗ 'ਚ ਹੈ, ਦੂਜੀ ਫਿੱਕੇ ਰੰਗ 'ਚ ਹੈ। ਜਿਹੜੇ ਜ਼ਿਮੀਂਦਾਰ ਨੂੰ ਨਹੀਂ ਪਤਾ ਲੱਗਦਾ ਵੀ ਕਿਹੜੀ ਕੰਪਨੀ ਆ ਇਹ ਕੀ ਆ, ਉਹ ਘੋਲਣ ਤੇ ਵੀ ਪਤਾ ਲੱਗ ਸਕਦਾ।
ਕਿਸਾਨ ਭਰਾਵੋ, ਅਸੀਂ ਤੁਹਾਨੂੰ ਇਹਦਾ ਲਾਈਵ ਡੈਮੋ ਵੀ ਦਿਖਾ ਦਿੰਨੇ ਆ। ਇੱਥੇ ਸਾਡੇ ਜ਼ਿਮੀਂਦਾਰ ਭਾਈ ਨੇ, ਕਿਸਾਨ ਭਰਾ ਨੇ ਇੱਥੇ ਯੂਜ਼ ਕੀਤਾ ਇਸ ਨੂੰ। ਤੁਸੀਂ ਇੱਥੇ ਦੇਖ ਸਕਦੇ ਹੋ ਇਹਦਾ ਰਿਜ਼ਲਟ ਆਣਾ ਸਟਾਰਟ ਹੋ ਗਿਆ। ਤੇ ਸਰ, ਤੁਸੀਂ ਇੱਥੇ ਕਦੋਂ ਇਸਤੇਮਾਲ ਕੀਤਾ ਸੀ ਇਹਨੂੰ?
ਇਹਨੂੰ ਤਿੰਨ ਦਿਨ ਹੋ ਗਏ ਜੀ ਅੱਜ ਕਰੇ ਨੂੰ, ਤੀਜਾ ਦਿਨ ਅੱਜ ਇਹ, ਅੱਜ ਪੂਰਾ ਰਿਜ਼ਲਟ ਆਉਣਾ ਸ਼ੁਰੂ ਹੋ ਗਿਆ, ਯਾਨੀ ਦੋ ਤਿੰਨ ਦਿਨ 'ਚ ਇਹਨੇ ਜਮੇ ਖਤਮ ਹੋ ਜਾਣਾ। ਹੁਣ ਇਹ ਪੀਲਾ ਹੋ ਗਿਆ ਇਸ ਟਾਈਮ, ਤਿੰਨ ਦਿਨ 'ਚ ਇਹ ਪੂਰਾ ਅਸਰ ਕਰ ਗਿਆ।
ਕਿਸਾਨ ਭਰਾਵੋ, ਇਹ ਤਾਂ ਹੋ ਗਈਆਂ ਥਿਓਰੇਟੀਕਲ ਗੱਲਾਂ, ਪ੍ਰੈਕਟੀਕਲੀ ਮੈਂ ਤੁਹਾਨੂੰ ਇਹਦਾ ਰਿਜ਼ਲਟ ਦਿਖਾਉਣਾ ਚਾਹੁੰਦਾ। ਇੱਥੇ ਤੁਸੀਂ ਦੇਖ ਸਕਦੇ ਹੋ, ਇੱਥੇ ਦੋ ਤੋਂ ਤਿੰਨ ਦਿਨ ਪਹਿਲਾਂ ਹੀ ਇਹਨੂੰ ਇਸਤੇਮਾਲ ਕੀਤਾ ਹੈ।
ਲਗਭਗ ਪੀਲਾ ਪੈ ਚੁੱਕਿਆ ਜੀ, ਪੂਰੇ ਨਦੀਨ ਹੈ ਜਿੰਨੇ ਵੀ ਉਹ ਪੀਲੇ ਪੈ ਚੁੱਕੇ ਆ। ਤਿੰਨ ਤੋਂ ਪੰਜ ਦਿਨਾਂ 'ਚ ਵੈਸੇ ਤਾਂ ਇਹ ਬਿਲਕੁਲ ਸੁੱਕ ਕੇ ਬਿਲਕੁਲ ਜ਼ੀਰੋ ਹੋ ਜਾਊਗਾ ਜੀ ਇੱਥੇ, ਤੇ ਉਸ ਤੋਂ ਬਾਅਦ ਬਹੁਤ ਲੰਬੇ ਟਾਈਮ ਤੱਕ ਇੱਥੇ ਕੋਈ ਵੀ ਘਾਹ, ਕੋਈ ਵੀ ਨਦੀਨ ਨਹੀਂ ਉੱਗੂਗਾ। ਇੱਥੇ ਇਹਦਾ ਤੁਸੀਂ ਰਿਜ਼ਲਟ ਦੇਖ ਸਕਦੇ ਹੋ sweep power ਦਾ, ਵਾਕਿਆ 'ਚ ਹੀ ਬਹੁਤ ਹੀ ਅਸਰਦਾਰ ਹੈ ਤੇ ਬਹੁਤ ਹੀ ਸੁਰੱਖਿਅਤ ਹੈ। ਮੈਂ ਸਰ ਤੁਹਾਡੇ ਤੋਂ ਇਹ ਜਾਣਨਾ ਚਾਹਾਂਗਾ ਕਿ ਤੁਸੀਂ ਹੋਰ ਕਿਸਾਨ ਭਰਾਵਾਂ ਨੂੰ ਇਹਦੀ ਸਲਾਹ ਦੇਣਾ ਚਾਹੋਗੇ ਕਿ ਤੁਸੀਂ ਇਹਨੂੰ ਆਪਣੇ ਖੇਤ 'ਚ ਵਰਤੋ ਜਾਂ ਨਹੀਂ ਵਰਤੋ?
ਅਸੀਂ ਸਿਫਾਰਿਸ਼ ਕਰ ਰਹੇ ਹਾਂ ਜੀ, ਪਹਿਲਾਂ ਤੇ ਕਰ ਰਹੇ ਹਾਂ, ਹੁਣ ਫੇਰ ਜ਼ੋਰ ਤੇ ਕਰ ਰਹੇ ਹਾਂ ਵੀ ਇਹਨੂੰ ਵਰਤੋ ਤੇ ਜ਼ਿਮੀਂਦਾਰ ਨੂੰ ਕੋਈ ਨੁਕਸਾਨ ਹੀ ਨਹੀਂ ਹੈ ਇਹਦਾ ਬਿਲਕੁਲ ਵੀ। ਸਭ ਤੋਂ ਸੁਰੱਖਿਅਤ ਆ ਤੇ ਸਭ ਤੋਂ ਅਸਰਦਾਰ ਹੈ ਜੀ ਇਹ, ਇਹਦੀ ਵਰਤੋਂ ਕਰੋ।
ਤਾਂ ਤੁਸੀਂ ਦੇਖਿਆ ਵੀ ਸਾਡੇ ਇੱਕ ਜ਼ਿਮੀਂਦਾਰ ਭਾਈ ਨੇ ਇਹਦਾ ਚਾਰ ਪੰਜ ਸਾਲ ਤੋਂ ਇਹਦਾ ਯੂਜ਼ ਕਰ ਰਹੇ ਨੇ ਕਿਸਾਨ ਭਰਾ ਸਾਡੇ, ਇਹਨਾਂ ਨੂੰ ਇਹਦਾ ਰਿਜ਼ਲਟ ਬਹੁਤ ਵਧੀਆ ਆਇਆ। ਇਹ ਇਹਨਾਂ ਦੇ ਫਸਲ ਦਾ ਵੀ ਝਾੜ ਵਧੀਆ ਨਿਕਲਿਆ। ਇਸ ਕਰਕੇ ਇਹ ਵੀ ਮੰਨ ਸਕਦੇ ਆ ਵੀ ਇਸ ਕਰਕੇ ਜਿਹੜਾ ਇਹਨਾਂ ਦਾ ਨੁਕਸਾਨ ਹੁੰਦਾ ਸੀ ਫਸਲਾਂ 'ਚ ਉਹ ਵੀ ਨਹੀਂ ਹੋਇਆ, ਵਾਤਾਵਰਣ ਵੀ ਸੇਫ ਰਿਹਾ ਤੇ ਇਹਨਾਂ ਨੇ ਸਾਰਾ ਕੁਝ ਤੁਹਾਨੂੰ ਡਿਟੇਲ 'ਚ ਦੱਸਿਆ ਹੀ ਹੈ। ਕਿਸਾਨ ਵੀਰੋ, ਅਸੀਂ ਤੁਹਾਨੂੰ ਇੱਕ ਜ਼ਿਮੀਂਦਾਰ ਨਾਲ ਮਿਲਾਇਆ, ਇੱਕ ਕਿਸਾਨ ਨਾਲ ਮਿਲਾਇਆ, ਉਹਨੇ ਆਪਣਾ ਪੂਰਾ ਐਕਸਪੀਰੀਅੰਸ ਤੁਹਾਡੇ ਨਾਲ ਸ਼ੇਅਰ ਕੀਤਾ ਵੀ ਕਿਵੇਂ ਇਸ ਪ੍ਰੋਡਕਟ ਦਾ ਉਹਨੂੰ ਫਾਇਦਾ ਹੋਇਆ, ਵੀ ਕੋਈ ਨੁਕਸਾਨ ਨਹੀਂ ਉਹਦੇ ਖੇਤ 'ਚ, ਬਹੁਤ ਵਧੀਆ ਰਿਜ਼ਲਟ ਹੈ। ਤੇ ਤੁਸੀਂ ਇਸ ਜਾਣਕਾਰੀ ਨੂੰ ਲੱਖਾਂ ਲੋਕਾਂ ਤੱਕ ਪਹੁੰਚਾਉਣ ਲਈ ਸਾਡਾ ਹੀ ਮਦਦ ਕਰੋ, ਲਾਈਕ ਕਰੋ, ਸ਼ੇਅਰ ਕਰੋ। ਛੇਤੀ ਮਿਲਦੇ ਹਾਂ ਆਪਾਂ ਇੱਕ ਨਈ ਵੀਡੀਓ 'ਚ। ਬਹੁਤ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।